ਅੱਜ ਪੂਰਨ ਮੱਥਾ ਟੇਕਣ ਗਿਆ ਤੇ ਰਾਣੀ ਲੂਣਾ ਨੇ ਪੂਰਨ ਸਾਧ ਨੂੰ ਬਾਂਹ ਤੋਂ ਪਕੜ ਕੇ ਖਿੱਚਿਆ। ਪੂਰਨ ਸਾਧ ਨੇ ਆਖਿਆ, ਤੂੰ ਮਾਂ ਮੇਰੀ ਤੇ ਮੈਂ ਪੁੱਤ ਤੇਰਾ, ਕਿਉਂ ਲੱਗੀ ਏਂ ਜ਼ੁਲਮ ਕਮਾਣ ਮਾਤਾ? ਆਖੇ ਲੱਗ ਜਾ, ਵਾਸਤਾ ਰੱਬ ਦਾ ਈ, ਮੈਂ ਨਹੀਂ ਓ ਤੇਰਾ ਹਾਣ ਮਾਤਾ। ਜਦੋਂ ਮਾਵਾਂ ਪੁੱਤਰਾਂ ਨਿਉ ਲਾ ਲਏ, ਗਰਕ ਜਾਏਗਾ ਜ਼ਮੀਂ ਅਸਮਾਨ ਮਾਤਾ। ਜਦੋਂ ਮਾਵਾਂ ਪੁੱਤਰਾਂ ਨਿਉ ਲਾ ਲਏ, ਗਰਕ ਜਾਏਗਾ ਜ਼ਮੀਂ ਅਸਮਾਨ ਮਾਤਾ। ਲੂਣਾ ਨੇ ਪੂਰਨ ਸਾਧ ਦੀ ਬਾਂਹ ਤੋਂ ਫੜ ਲਿਆ, ਪਰ ਪੂਰਨ ਬਾਂਹ ਛਡਾ ਕੇ ਭੱਜ ਗਿਆ। ਪਿੱਛੋਂ ਆਵਾਜ਼ਾਂ ਮਾਰਦੀ ਆ, ਪੂਰਨਾ, ਦੇਖ ਲੈ ਤੜਕੇ ਦਿਨ ਚੜ੍ਹਿਆ, ਤੇਰੇ ਬਾਪ ਨੂੰ ਉਂਗਲ ਲਾ ਦਿਆਂਗੀ, ਧਰਤੀ ਵਿੱਚ ਗੱਡ ਕੇ ਉੱਤੇ ਦਹੀਂ ਪਾ ਕੇ ਤੈਨੂੰ ਕੁੱਤਿਆਂ ਤੋਂ ਪੜਵਾ ਦਿਆਂਗੀ। ਆਖੇ ਲੱਗ ਜਾ ਮੇਰੇ ਪੂਰਨਾ ਵੇ, ਨਹੀਂ ਤੇ ਜਿਉਂਦੇ ਦੀ ਮੰਜੀ ਚੁਕਾ ਦਿਆਂਗੀ। ਤੇਰਾ ਪਿਓ ਆਇਆ ਜਦੋਂ ਵਿੱਚ ਮਹਿਲਾਂ, ਵਾਂਗਣ ਅੱਗ ਦੇ ਵੇਖ ਭੜਕਾ ਦਿਆਂਗੀ।